ਮੈਂ ਤਾਂ ਇਹੀ ਸੋਚ ਕੇ ਕੀਤਾ, ਮੈਂ ਕਿਹਾ ਪਰ ਕਾਹਲੀ ਨਾ ਕਰੋ ਤੁਸੀਂ, ਜੋ ਵੀ ਕਰਨਾ ਆਪਣੇ ਚੈਨਲ ਜੇ ਤੁਸੀਂ ਬਣਾਇਆ, ਮਸੀਹ ਬਣਾਇਆ, ਕੋਈ ਵੀ ਚੈਨਲ ਬਣਾਇਆ, ਉਹਦੇ ਉੱਤੇ ਆਪਣਾ ਹੀ ਕੰਟੈਂਟ ਜ਼ਰੂਰ ਜ਼ਰੂਰ ਲਾਓ। ਔਰ ਮੈਂ ਤੁਹਾਨੂੰ ਇੱਧਰ ਸਕਰੀਨਸ਼ਾਟ 'ਤੇ ਦੇਖ ਲਓ ਵੀ ਇੱਥੇ ਮੇਰਾ ਇਹ ਰਿਵਿਊ ਕੰਟੈਂਟ ਆ ਗਿਆ। ਇਸ ਕਰਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਔਰ ਮੈਂ ਤੁਹਾਨੂੰ ਇੱਕ ਹੋਰ ਗਵਾਹੀ ਦੇਣਾ, आपको एक मैसेज भी देना। सबको जय मसीह की। और आज के दिन के लिए परमेश्वर का धन्यवाद करती हूँ। और आपके साथ मैं एक गवाही भी देना चाहती हूँ, आपको एक मैसेज भी देना चाहती हूँ। और प्लीज़ मेरी इस वीडियो ਨੂੰ ਪੂਰਾ ਦੇਖਣਾ। ਮੇਰੀ ਨਾ ਤਬੀਅਤ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ ਤੇ ਮੈਂ ਨਾ ਕਾਫੀ ਡਿਸਟਰਬ ਵੀ ਸੀਗੀ ਕੁਛ ਚੀਜ਼ਾਂ ਨੂੰ ਲੈ ਕੇ। ਡਿਸਟਰਬ ਕਿਉਂ ਸੀ, ਉਹ ਪਹਿਲੇ ਤੁਹਾਨੂੰ ਦੱਸ ਦਿੰਦੀ ਹਾਂ। ਕਿਉਂਕਿ ਇਸ ਚੈਨਲ ਦੇ ਉੱਤੇ ਹੈ ਨਾ ਮੈਂ ਬਹੁਤ ਸਾਰੀਆਂ ਵੀਡੀਓ ਪਾਸਟਰ ਦਿਓਲ ਜੀ ਦੀਆਂ ਪਾਈਆਂ ਸੀਗੀਆਂ ਤੇ ਉਹਦੀ ਵਜ੍ਹਾ ਨਾਲ ਮੇਰੇ ਹੈ ਨਾ ਰਿਵਿਊ ਕੰਟੈਂਟ ਆ ਗਿਆ, ਮਤਲਬ ਵੀ ਉਹਨਾਂ ਦਾ ਮੈਂ ਉਹ ਪਾਇਆ ਸੀ ਨਾ, ਇਸ ਕਰਕੇ। ਕਿਉਂਕਿ ਅੱਜ ਕੱਲ੍ਹ ਵਚਨ ਨੂੰ ਅਹਿਮੀਅਤ ਨਹੀਂ ਦਿੰਦੇ, ਦਾਸ ਦਾਸੀ ਨੂੰ, ਜੋ ਵੀ ਮੈਂ ਪ੍ਰਭੂ ਦੀ ਦਾਸੀ ਬੋਲਦੇ ਆ ਉਹ ਉਹਦੇ ਉੱਤੇ ਜ਼ਿਆਦਾ ਫੋਕਸ ਕਰਦੇ। ਔਰ ਜੇ ਕੋਈ ਨਵੇਂ ਹੈ ਨਾ ਲੋਕ ਜੇ ਤੁਹਾਨੂੰ ਮਤਲਬ ਕਿ ਆਪਣੇ ਬਾਰੇ, ਪ੍ਰਭੂ ਯਿਸੂ ਬਾਰੇ ਦੱਸਣਾ ਚਾਹੁੰਦੇ ਆ, ਤੁਸੀਂ ਉਹ ਨਹੀਂ ਦੇਖਦੇ ਹੈਗੇ। ਤੇ ਇਸ ਕਰਕੇ ਨਾ ਮੇਰੇ ਵਿਊ ਨਹੀਂ ਸੀ ਆਉਂਦੇ ਤੇ ਮੈਂ ਪਾਸਟਰ ਦਿਓਲ ਜੀ ਦੇ ਹੈ ਨਾ ਕੁਛ ਵੀਡੀਓ ਉਠਾ ਕੇ ਆਪਣੇ ਚੈਨਲ 'ਤੇ ਪਾਤੀ, ਜਿਹਦੇ ਨਾਲ ਚੈਨਲ ਹੈ ਨਾ ਅੱਧਾ ਮੋਨੋਟਾਈਜ਼ ਹੋਇਆ। ਅੱਧਾ ਮੋਨੋਟਾਈਜ਼ ਦਾ ਮਤਲਬ ਕਿ ਐਡਸੈਂਸ ਹੋ ਗਿਆ ਤਾਂ ਹੋਰ ਸਭ ਕੁਛ ਹੋ ਗਿਆ। ਜਿਹੜਾ ਥਰਡ ਸੀਗਾ ਨਾ ਉਹ ਉਹ ਰਿਵਿਊ ਆ ਗਿਆ, ਮਤਲਬ ਕਿ ਕੰਟੈਂਟ 'ਚ ਰਿਵਿਊ ਕੰਟੈਂਟ ਆ ਗਿਆ। ਉਹਦੇ ਉੱਤੇ ਇਹੀ ਗਲਤੀ ਹੋਈ ਕਿ ਮੈਂ ਉਹਨਾਂ ਦੇ ਸਾਰੀ ਵੀਡੀਓ ਚੱਕ ਕੇ ਆਪਣੇ ਚੈਨਲ 'ਤੇ ਪਾ ਦਿੱਤੀ ਔਰ ਮੇਰਾ ਵਾਚ ਟਾਈਮ ਵੀ ਪੂਰਾ ਹੋ ਗਿਆ। ਤੇ ਮੈਂ ਖੁਸ਼ ਤਾਂ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ, ਅੰਦਰ ਹੀ ਅੰਦਰ ਮੈਨੂੰ ਪਤਾ ਸੀ ਕਿ ਇਹ ਸਹੀ ਨਹੀਂ ਹੈਗਾ ਗਾ, ਕਿਉਂਕਿ ਕਿਸੇ ਹੋਰ ਦਾ ਕੰਟੈਂਟ ਮੈਂ ਆਪਣੇ ਚੈਨਲ 'ਤੇ ਪਾਇਆ ਹੈਗਾ। ਔਰ ਤੁਸੀਂ ਇਹ ਗਲਤੀ ਬਿਲਕੁਲ ਨਾ ਕਰਨਾ। ਤੁਸੀਂ ਜੋ ਵੀ ਕਰੋ, ਆਪਣਾ ਕਰੋ। ਜਿੰਨਾ ਵੀ ਤੁਹਾਨੂੰ ਪਰਮੇਸ਼ਵਰ ਦੀ ਅਗਵਾਈ ਨਾਲ ਜਿੰਨਾ ਵੀ ਤੁਸੀਂ ਬੋਲ ਸਕਦੇ, ਤੁਸੀਂ ਓਨਾ ਬੋਲੋ ਔਰ ਕਿਸੇ ਦਾ ਵੀ ਚੁਰਾ ਕੇ ਨਾ ਪਾਓ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ। ਇਹ ਇਸੇ ਵਜ੍ਹਾ ਨਾਲ ਹੈ ਨਾ ਮੈਂ ਥੋੜ੍ਹਾ ਜਿਹਾ ਬਿਮਾਰ ਵੀ ਪੈ ਗਈ। ਥੋੜ੍ਹਾ ਹੁੰਦਾ ਨਾ ਘਰ ਦੇ, ਮੈਨੂੰ ਇਹ ਸੀ ਚੱਲ ਥੋੜ੍ਹਾ ਘਰ ਦੇ ਹਾਲਾਤ ਬਦਲ ਜਾਣਗੇ, ਮੇਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਚੈਨਲ ਮੋਨੋਟਾਈਜ਼ ਹੋ ਜਾਊਗਾ ਔਰ ਮੈਂ ਆਪਣੇ ਬੱਚਿਆਂ ਨੂੰ ਬਿਹਤਰ ਜ਼ਿੰਦਗੀ ਦੇ ਸਕਾਂਗੀ ਔਰ ਮੇਰੇ ਘਰ ਦੇ ਕੰਮ ਵੀ ਵੀ ਸਹੀ ਹੋ ਜਾਣਗੇ ਔਰ ਮੇਰੇ ਪਤੀ ਦੀ ਵੀ ਹੈਲਪ ਹੋ ਜਾਊਗੀ। ਭੈਣ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਮੈਨੂੰ ਸੱਚਮੁੱਚ ਸਪੋਰਟ ਕਰਨਾ ਚਾਹੁੰਦੇ, ਸਾਰੇ ਸਾਰੇ ਮਸੀਹ ਭੈਣਾਂ ਭਰਾਵਾਂ ਨੂੰ ਔਰ ਸਾਰਿਆਂ ਨੂੰ, ਪਲੀਜ਼ ਮੇਰੇ ਚੈਨਲ 'ਤੇ ਜ਼ਰੂਰ ਆਓ ਔਰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਪਿਆਰਾ ਜਿਹਾ ਕਰਕੇ ਜਾਓ। ਇੱਕ ਤੁਹਾਡੀ ਵਜ੍ਹਾ ਨਾਲ ਮੇਰੀ ਇਸ ਚੈਨਲ 'ਤੇ ਜਿਹੜਾ ਅੱਧਾ ਰਹਿੰਦਾ ਵਾ ਮੋਨੋਟਾਈਜ਼, ਉਹ ਵੀ ਪੂਰਾ ਹੋ ਸਕਦਾ ਜੇ ਤੁਸੀਂ ਮੇਰੀ ਮਦਦ ਕਰ ਸਕੋ। ਪਲੀਜ਼ ਮੇਰੀ ਇਸ, ਮੈਂ ਜ਼ਿਆਦਾ ਵੀਡੀਓ ਲੌਂਗ ਨਹੀਂ ਪਾਇਆ ਕਰੂੰਗੀ। ਪਲੀਜ਼ ਮੇਰੀ ਇਸ ਵੀਡੀਓ 'ਤੇ ਜੋ ਵੀ ਆਇਆ ਕਰੋ, ਵਾਚ ਟਾਈਮ ਨੂੰ ਪੂਰਾ ਕਰਾ ਦਿਓ, ਤਾਂ ਜੋ ਕਿ ਮੇਰਾ ਮੋਨੋਟਾਈਜ਼ ਪੂਰਾ, ਚੈਨਲ ਮੋਨੋਟਾਈਜ਼ ਹੋ ਜਾਏ ਔਰ ਮੈਂ ਵੀ ਬਿਹਤਰ ਜ਼ਿੰਦਗੀ ਜੀ ਸਕਾਂ ਔਰ ਆਪਣੇ ਬੱਚੋਂ ਕੇ ਸਾਥ ਇੱਕ ਕਿਰਾਏ 'ਤੇ ਇੱਕ ਮਕਾਨ ਤੋਂ ਛੁਟਕਾਰਾ ਮਿਲ ਸਕੇ ਔਰ ਆਪਣੇ ਬੱਚਿਆਂ ਨੂੰ ਬਿਹਤਰ ਜ਼ਿੰਦਗੀ ਦੇ ਸਕਾਂ। ਪਲੀਜ਼ ਪਲੀਜ਼ ਜਿੰਨੇ ਵੀ ਮਸੀਹ ਭੈਣ ਭਰਾ ਵਾ, ਉਹ ਪਲੀਜ਼ ਇੱਕ ਦੂਸਰੇ ਨੂੰ ਜ਼ਰੂਰ ਸਪੋਰਟ ਕਰੋ। ਇੱਕ ਪਿਆਰਾ ਜਿਹਾ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਔਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਪਲੀਜ਼। ਮੇਰੇ ਇਹੀ ਬੇਨਤੀ ਸਾਰੇ ਭੈਣ ਭਰਾਵਾਂ ਅੱਗੇ ਔਰ ਸਭ को मेरी तरफ से ਜੈ ਮਸੀਹ ਕੀ।